ਮੈਂ ਹੁਣ ਤਲਵੰਡੀ ਸਾਬੋ ਦੇ ਨੇੜੇ ਤੇੜੇ ਪਹੁੰਚ ਗਿਆ ਹਾਂ। ਕੱਲ੍ਹ ਸਾਡਾ ਸਰਬੱਤ ਖਾਲਸਾ ਹੈਗਾ। ਆਪਨੇ ਪੂਰੀਆਂ ਕੋਸ਼ਿਸ਼ਾਂ ਕਰਨੀ ਹੈ ਕਿ ਜਿਹੜਾ ਬਾਦਲ ਤੇ ਸੈਂਟਰ ਦੀ ਹਕੂਮਤ ਬੀਜੇਪੀ ਆਰਐਸਐਸ ਨੇ ਸਾਨੂੰ ਸਰਬੱਤ ਖਾਲਸਾ, ਸਾਡੀ ਜਿਹੜੀ ਰਿਲੀਜੀਅਸ ਫਰੀਡਮ ਹੈ, ਧਾਰਮਿਕ ਆਜ਼ਾਦੀ ਹੈ, ਇਹਦੇ ਉੱਤੇ ਛਾਪਾ ਮਾਰਿਆ ਹੋਇਆ ਔਰ ਸਾਰੇ ਸਿੱਖਾਂ ਨੂੰ ਸਰਬੱਤ ਖਾਲਸਾ ਤੇ ਪਹੁੰਚਣ ਦੇ ਲਈ ਬਹੁਤ ਜ਼ਿਆਦਾ ਵੱਡਾ ਪੁਲਿਸ ਤੇ ਪੈਰਾਮਿਲਟਰੀ ਫੋਰਸਸ ਦੇ ਨਾਲ ਘੇਰਿਆ ਹੋਇਆ। ਪਰ ਖੁਸ਼ੀ ਦੀ ਗੱਲ ਇਹ ਹੈ ਕਿ ਜਸਕਰਨ ਸਿੰਘ ਜੀ ਤੇ ਬਾਬਾ ਅਜਨਾਲਾ ਸਾਹਿਬ ਦਾ ਜਿਹੜੀ ਬੱਸ ਹੈ, ਜਿਹਦੇ ਵਿੱਚ ਪਾਲਕੀ ਹੈ, ਉਹ ਉੱਥੇ ਮੈਦਾਨ ਦੇ ਵਿੱਚ ਪਹੁੰਚੀ ਹੋਈ ਹੈ ਔਰ ਅਖੰਡ ਪਾਠ ਸਾਹਿਬ ਖੁੱਲੇ ਹੋਏ ਹੈ, ਜਿਹਦੀ ਅਰਦਾਸ ਕੱਲ ਕਰਨਗੇ ਤੇ ਸਰਦਾਰ ਜਸਕਰਨ ਸਿੰਘ ਉੱਥੇ ਬੜੀ ਦਲੇਰੀ ਦੇ ਨਾਲ ਉੱਥੇ ਬੈਠੇ ਹੋਏ ਹੈ। ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਖਾਸ ਮੁੱਦੇ ਸਾਡੇ ਕੋਲੇ ਹੈਗੇ ਆ, ਉਹ ਹੈਗੇ ਹੈ ਕਿ Khalistan ਇੱਕ ਇੰਡੀਪੈਂਡੈਂਟ ਆਜ਼ਾਦ ਸਿੱਖ ਸੋਚ ਦੀ ਸੋਵਰਨ ਬਾਦਸ਼ਾਹੀ ਸਾਡੀ ਬਣ ਜਾਵੇ, ਜਿਹਦੇ ਨਾਲ ਇਸਲਾਮਿਕ ਪਾਕਿਸਤਾਨ ਜਿਹਦੇ ਕੋਲੇ ਨਿਊਕਲੀਅਰ ਪਰਮਾਣੂ ਹਥਿਆਰ ਹਨ, ਫਿਰ ਹਿੰਦ ਹਕੂਮਤ ਇੰਡੀਆ ਜਿਹਦੇ ਕੋਲੇ ਨਿਊਕਲੀਅਰ ਹਥਿਆਰ ਹਨ, ਤੇ ਉੱਤੇ ਪਹਾੜ ਵਾਲੇ ਪਾਸੇ ਕਾਮਰੇਡ ਚੀਨ ਹੈ ਜਿਹਦੇ ਕੋਲੇ ਨਿਊਕਲੀਅਰ ਵੈਪਨਸ ਹੈਗੇ ਹੈ, ਪਰਮਾਣੂ ਹਥਿਆਰ ਹੈਗੇ ਹੈ। ਇਹਨਾਂ ਤਿੰਨਾਂ ਕੌਮਾਂ ਦਾ ਇੱਟ ਕੁੱਤੇ ਦਾ ਵੈਰ ਹੈ ਤੇ ਜੇ ਇਹ ਇੱਕ ਦੂਜੇ ਦੇ ਨਾਲ ਭਿੜ ਗਈਆਂ ਤੇ ਜਿਹੜੀ ਸਿੱਖ ਹੋਮਲੈਂਡ ਹੈ, ਜਿਹੜੀ ਸਾਡੀ ਸਿੱਖਾਂ ਦੀ ਜਾਇਦਾਦ ਹੈ ਜਿੱਥੇ ਅਸੀਂ ਰਹਿੰਦੇ ਹਾਂ, ਇਹ ਬਿਲਕੁਲ ਬਰਬਾਦ ਹੋ ਜੂਗੀ। ਸਾਡੇ ਜਿਹੜੇ ਇਲਾਕੇ ਹੈ, ਰਾਜਸਥਾਨ ਹੈ, ਫਿਰ ਹਿਮਾਚਲ ਹੈ, ਚੰਡੀਗੜ੍ਹ ਹੈ, ਜੰਮੂ ਕਸ਼ਮੀਰ ਹੈ, ਲੇਹ ਲਦਾਖ ਹਨ, ਇਹ ਸਾਡੀ ਬਫਰ ਸਟੇਟ ਬਣੂਗੀ ਇਹਨਾਂ ਹਕੂਮਤਾਂ ਦੇ ਵਿਚਾਲੇ, ਜਿਹਦੇ ਨਾਲ ਅਸੀਂ ਹਮੇਸ਼ਾ ਸੁਖੀ ਤੇ ਸ਼ਾਂਤ ਤੇ ਅਮਨ ਦੇ ਨਾਲ ਰਹਾਂਗੇ। ਛਿਆਲੀ ਲੱਖ ਸਾਡੇ ਨੌਜਵਾਨ ਬੇਰੁਜ਼ਗਾਰ ਹੈ, ਜਿਹੜੇ ਬਾਹਰ ਦੇ ਕੰਟਰੀਜ਼, ਮੁਲਕਾਂ ਨੂੰ ਭੱਜ ਰਹੇ ਹੈ, ਇਹ ਵੀ ਸਾਰੇ ਅਸੀਂ ਵਿੱਚ ਹੀ Khalistan ਦੇ ਵਿੱਚ ਖਪਤ ਕਰ ਲਾਂਗੇ। ਸਾਰਿਆਂ ਨੂੰ ਨੌਕਰੀਆਂ ਮਿਲਣਗੀਆਂ। ਜਿਹੜੇ ਬਿਜ਼ਨਸਮੈਨ ਨੇ, ਵਪਾਰ ਕਰਦੇ ਆ ਸਾਡੇ ਹਿੰਦੂ ਭਰਾ, ਉਹਨਾਂ ਦੇ ਲਈ ਬਹੁਤ ਵੱਡੇ ਮੈਦਾਨ ਖੁੱਲ੍ਹ ਜਾਣਗੇ ਵਪਾਰ ਕਰਨ ਦੇ ਲਈ। ਮੁਸਲਮਾਨ ਵੀ ਸੁੱਖ ਤੇ ਚੈਨ ਦੀ ਨੀਂਦ ਦੇ ਨਾਲ ਇੱਥੇ ਵਸਣਗੇ। ਸਾਰੀਆਂ ਕੌਮਾਂ ਬਹੁਤ ਅੱਛੀ ਤਰ੍ਹਾਂ ਰਹਿਣਗੀਆਂ। ਤਾਂ ਮੈਂ ਤੁਹਾਡੇ ਕੋਲੇ ਹੱਥ ਜੋੜ ਕੇ ਫੇਰ ਬੇਨਤੀ ਕਰਦਾ ਕਿ ਤੁਸੀਂ ਕੱਲ੍ਹ ਕੋਸ਼ਿਸ਼ ਜ਼ਰੂਰ ਕਰੋ, ਜਿਵੇਂ ਵੀ ਹੋ ਸਕਦਾ ਤੁਸੀਂ ਮੈਦਾਨ ਦੇ ਵਿੱਚ ਪਹੁੰਚੋ। ਜੇ ਤੁਹਾਨੂੰ ਕੋਈ ਰੁਕਾਵਟ ਲੱਗੇ ਤਾਂ ਫਿਰ ਜਿਹੜਾ ਪ੍ਰੈਜ਼ੀਡੈਂਟ ਆਫ ਭਾਰਤ ਹੈ ਪ੍ਰਣਾਬ ਮੁਖਰਜੀ, ਉਸ ਨੂੰ ਈਮੇਲ ਰਾਹੀਂ ਦੱਸੋ ਕਿ ਸਾਡੇ ਜਿਹੜੇ ਧਾਰਮਿਕ ਹੱਕ ਹੈ ਉਹਨਾਂ ਨੂੰ ਬੀਜੇਪੀ, ਆਰਐਸਐਸ ਤੇ ਬਾਦਲ ਦਲ ਨੇ ਬਿਲਕੁਲ ਖਤਮ ਕਰ ਦਿੱਤਾ, ਜਿਵੇਂ ਜ਼ਕਰੀਆ ਖਾਨ ਕਰਦਾ ਸੀ, ਉਸ ਲੈਵਲ ਦੇ ਉੱਤੇ ਸਾਡੀ ਤਬਾਹੀ ਹੋ ਕੀਤੀ ਪਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ।
ਇਹੀ।